ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਹਿੰਦੇ, ਮਾਂ ਬੋਲੀ ਪੰਜਾਬੀ ਨੂੰ ਜੇ ਭੁੱਲ ਜਾਓਗੇ, ਮਾਂ ਬੋਲੀ ਪੰਜਾਬੀ ਨੂੰ ਜੇ ਭੁੱਲ ਜਾਓਗੇ ਤੇ ਕੱਖਾਂ ਵਿੱਚ ਰੁਲ ਜਾਓਗੇ। ਸੋ ਬਹੁਤ ਬਹੁਤ ਸਵਾਗਤ ਹੈ ਤੁਹਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ, ਜਿਸ ਦਾ ਨਾਮ ਹੈ ਲੋਕ ਰੰਗ, ਔਰ ਇਸ ਨੂੰ ਤੁਸੀਂ ਮਾਣ ਸਕਦੇ ਹੋ ਹਰ ਮੰਗਲਵਾਰ ਸ਼ਾਮੀ 7 ਤੋਂ 8 ਵਜੇ ਤੱਕ। ਸੋ ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਅਸੀਂ ਇਸ ਵੀਕ ਨਿਊਜ਼ੀਲੈਂਡ ਦੇ ਵਿੱਚ ਛੇਵਾਂ ਪੰਜਾਬੀ ਜਿਹੜਾ ਭਾਸ਼ਾ ਹਫ਼ਤਾ ਮਨਾ ਰਹੇ ਹਾਂ, ਉਸ ਦੀ ਬਹੁਤ ਹੀ ਖੂਬਸੂਰਤੀ ਦੇ ਨਾਲ ਕੱਲ੍ਹ ਤੋਂ ਜਿਹੜੀ ਹੈ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਵੱਖ-ਵੱਖ ਥਾਵਾਂ ਤੇ ਜਿਹੜੀ ਸੈਲੀਬ੍ਰੇਸ਼ਨ ਸ਼ੁਰੂ ਹੋ ਚੁੱਕੀ ਹੈ, ਔਰ ਇਹ ਪੂਰਾ ਹਫ਼ਤਾ ਜਿਹੜਾ ਅਲੱਗ-ਅਲੱਗ ਜਗ੍ਹਾ ਤੇ ਤੁਹਾਨੂੰ ਦੇਖਣ ਨੂੰ ਤੇ ਸੁਣਨ ਨੂੰ ਮਿਲੇਗਾ ਕਿ ਬਹੁਤ ਹੀ ਉਮਦਾ ਤਰੀਕੇ ਦੇ ਨਾਲ ਇਸ ਭਾਸ਼ਾ ਹਫ਼ਤਾ ਨੂੰ ਮਨਾਇਆ ਜਾਂਦਾ ਹੈ, ਜਿੱਥੇ ਲੋਕ ਆਪਣਾ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਛੋਟੇ-ਛੋਟੇ ਬੱਚੇ ਜਿਹੜੇ ਨੇ ਪਰਫਾਰਮ ਕਰਦੇ ਨੇ ਔਰ ਆਪਣੀ ਭਾਸ਼ਾ ਦੇ ਨਾਲ ਜੋ ਵੀ ਉਹ ਪਰਫਾਰਮ ਕਰ ਸਕਦੇ ਨੇ, ਚਾਹੇ ਉਹ ਗਿੱਧਾ ਭੰਗੜਾ ਹੋਵੇ, ਉਹਨਾਂ ਦੇ ਭਾਸ਼ਣ ਹੋਣ, ਉਹਨਾਂ ਦੀ ਕਵਿਤਾ ਹੋਵੇ, ਕੋਈ ਵੀ ਕਲਾ ਜਿਹੜੀ ਉਹਨਾਂ ਕੋਲ ਹੈਗੀ ਏ, ਜਾਂ ਵੱਡੇ ਜਿਹੜੇ ਨੇ ਉਹ ਵੀ ਪਰਫਾਰਮ ਕਰ ਰਹੇ ਨੇ। ਸੋ ਬਹੁਤ ਹੀ ਸੋਹਣੇ ਤਰੀਕੇ ਨਾਲ ਤੁਸੀਂ ਦੇਖੋਗੇ, ਨਾ ਕੇਵਲ ਸਾਡੀ ਕਮਿਊਨਿਟੀ ਦੇ ਲੋਕ ਯਾਨੀ ਪੰਜਾਬੀ, ਬਲਕਿ ਦੁਨੀਆ ਭਰ ਦੇ ਵਿੱਚ ਮੈਨੂੰ ਲੱਗਦਾ ਹੈ ਵੱਖ-ਵੱਖ ਕਮਿਊਨਿਟੀ ਦੇ ਵਿੱਚੋਂ ਜਿਹੜੇ ਲੋਕ ਨੇ ਉਹ ਵੀ ਖੂਬਸੂਰਤੀ ਨਾਲ ਇਸ ਨੂੰ ਮਨਾਉਂਦੇ ਨੇ। ਸੋ ਦੁਨੀਆ ਦੇ ਅੱਡ-ਅੱਡ ਜਗ੍ਹਾ ਤੋਂ ਆਏ ਜਿਹੜੇ ਲੋਕ ਨੇ ਨਿਊਜ਼ੀਲੈਂਡ ਦੇ ਵਿੱਚ, ਖਾਸੀਅਤ ਇਹੀ ਹੈ ਕਿ ਅਲੱਗ-ਅਲੱਗ ਜਿਹੜੀ ਕਮਿਊਨਿਟੀ ਦੇ ਲੋਕ ਨੇ, ਅਲੱਗ-ਅਲੱਗ ਕਮਿਊਨਿਟੀ ਦੇ ਜਿਹੜੇ ਭਾਸ਼ਾ ਹਫ਼ਤਾ ਨੇ ਬਹੁਤ ਸੋਹਣੇ ਤਰੀਕੇ ਨਾਲ ਮਨਾਉਂਦੇ ਨੇ। ਸੋ ਇਹ ਬੜੀ ਮਾਣ ਦੀ ਗੱਲ ਹੈ ਕਿ ਇਹ ਹਫ਼ਤਾ ਜਿਹੜਾ ਸਾਡਾ ਪੰਜਾਬੀ ਹਫ਼ਤਾ ਚੱਲ ਰਿਹਾ ਹੈ, ਜਿਹੜਾ ਕਿ 3 ਨਵੰਬਰ ਤੋਂ ਸ਼ੁਰੂ ਹੋ ਕੇ ਤੇ 9 ਨਵੰਬਰ ਤੱਕ ਚੱਲੇਗਾ। ਔਰ ਇਹ ਨਹੀਂ ਕਿ ਭਾਸ਼ਾ ਨੂੰ ਅਸੀਂ ਬਾਕੀ ਦਿਨਾਂ ਵਿੱਚ ਅਹਿਮੀਅਤ ਨਹੀਂ ਦਿੰਦੇ, ਪਰ ਇਹ ਹਫ਼ਤਾ ਅਸੀਂ ਸਪੈਸ਼ਲ ਡੈਡੀਕੇਟ ਕਰਦੇ ਹਾਂ ਹਰ ਸਾਲ, ਔਰ ਇਹ ਛੇਵਾਂ ਜਿਹੜਾ ਪੰਜਾਬੀ ਭਾਸ਼ਾ ਹਫ਼ਤਾ ਅਸੀਂ ਇਸ ਵਾਰੀ ਮਨਾ ਰਹੇ ਹਾਂ। ਔਰ ਅਲੱਗ-ਅਲੱਗ ਦਾਇਰਿਆਂ ਦੇ ਵਿੱਚ ਤੁਸੀਂ ਦੇਖੋਗੇ, ਅਲੱਗ-ਅਲੱਗ ਜਗ੍ਹਾ ਦੇ ਵਿੱਚ, ਅਲੱਗ-ਅਲੱਗ ਸਿਟੀਜ਼ ਦੇ ਵਿੱਚ ਇਸ ਨੂੰ ਖੂਬਸੂਰਤੀ ਨਾਲ ਮਨਾਇਆ ਜਾ ਰਿਹਾ ਹੈ। ਸੋ ਕੋਸ਼ਿਸ਼ ਇਹ ਹੈ ਕਿ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਸਾਡੇ ਜਿਹੜੇ ਨੁਮਾਇੰਦੇ ਨੇ ਉਹ ਜਾ ਜਾ ਕੇ ਇਸ ਨੂੰ ਕਵਰ ਕਰਨ। ਸੋ ਇਹ ਬਹੁਤ ਜ਼ਰੂਰੀ ਹੈ ਕਿ ਭਾਸ਼ਾ ਦੇ ਨਾਲ ਬੱਚਿਆਂ ਨੂੰ ਜੋੜਿਆ ਜਾਵੇ, ਕਿਉਂਕਿ ਜੇ ਭਾਸ਼ਾ ਹੀ ਨਹੀਂ ਰਹੇਗੀ ਤੇ ਜਿਹੜੀ ਸਾਡੀ ਆਪਣੀ ਵਿਰਾਸਤ ਹੈ, ਸਾਡੀ ਆਪਣੀ ਜਿਹੜੀ ਬਹੁਤ ਹੀ ਖੂਬਸੂਰਤ ਕਲਚਰ ਹੈ, ਉਹ ਬਿਲਕੁਲ ਕਿਤੇ ਨਾ ਕਿਤੇ ਅੱਜ ਨਹੀਂ ਤੇ ਕੱਲ੍ਹ ਖਤਮ ਹੋ ਜਾਏਗਾ। ਔਰ ਇਹ ਮੈਨੂੰ ਲੱਗਦਾ ਸਾਡੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਭਾਸ਼ਾ ਨੂੰ ਜਿਹੜਾ ਸੰਭਾਲਣ ਵਾਸਤੇ, ਇਸ ਨੂੰ ਜਿਹੜਾ ਸੰਭਾਲ ਕੇ ਰੱਖਣ ਲਈ ਤੇ ਨੈਕਸਟ ਜਨਰੇਸ਼ਨ ਤੱਕ ਪਹੁੰਚਾਉਣ ਦੇ ਲਈ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਸ ਤਰ੍ਹਾਂ ਵੀ ਹੋਵੇ, ਜਾਂ ਤੇ ਅਸੀਂ, ਜਿਵੇਂ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਘਰ ਦੇ ਵਿੱਚ ਜਦੋਂ ਬੱਚੇ ਆ ਜਾਂਦੇ ਨੇ, ਉਹ ਉਸ ਵੇਲੇ ਸਿਰਫ ਤੇ ਸਿਰਫ ਪੰਜਾਬੀ ਭਾਸ਼ਾ ਵਿੱਚ ਗੱਲਬਾਤ ਕਰਨ। ਸੋ ਇਹਦੇ ਕਈ ਫਾਇਦੇ ਹੋਣਗੇ। ਇੱਕ ਪਹਿਲਾ ਫਾਇਦਾ ਕਿ ਜੇ ਉਹ ਦਾਦੀ ਨਾਨੀ ਤੋਂ ਦੂਰ ਨੇ, ਸਪੈਸ਼ਲੀ ਜਿਹੜੇ ਗ੍ਰੈਂਡ ਪੇਰੈਂਟਸ ਹੁੰਦੇ ਆ, ਕਈ ਬਹੁਤ ਵਧੀਆ ਅੰਗਰੇਜ਼ੀ ਨਹੀਂ ਬੋਲ ਸਕਦੇ ਜਾਂ ਸਮਝ ਸਕਦੇ, ਸੋ ਉਹਨਾਂ ਲਈ ਵੀ ਜਿਹੜਾ ਇੱਕ ਗੈਪ ਖਤਮ ਹੋ ਜਾਂਦਾ ਹੈ ਬੱਚਿਆਂ ਦੇ ਨਾਲ ਰੂਬਰੂ ਹੋਣ ਲਈ, ਉਹਨਾਂ ਨਾਲ ਗੱਲਬਾਤ ਸਾਂਝੀ ਕਰਨ ਲਈ, ਆਪਣੀ ਦਿਲ ਦੀ ਗੱਲ ਕਰਨ ਲਈ, ਕੋਈ ਵੀ ਉਹਨਾਂ ਨੂੰ ਜਿਹੜਾ ਲੈਸਨ ਦੇਣ ਲਈ ਜਾਂ ਕੋਈ ਸਿੱਖਿਆ ਦੇਣ ਲਈ, ਜ਼ਿੰਦਗੀ ਦੇ ਕਈ ਜਿਹੜੇ ਚੀਜ਼ਾਂ ਸਿਖਾਉਣ ਵਾਸਤੇ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਨੂੰ ਪੰਜਾਬੀ ਭਾਸ਼ਾ ਜਿਹੜੀ ਆਉਣੀ ਬਹੁਤ ਲਾਜ਼ਮੀ ਹੈ।
ਪਰ ਅਨਫੋਰਚੂਨੇਟਲੀ ਮੈਂ ਕਹੂੰਗੀ ਕਿ ਜਿੱਥੇ ਅਸੀਂ ਇਹਨਾਂ ਦੇਸ਼ਾਂ ਵਿੱਚ ਰਹਿ ਕੇ ਬਹੁਤ ਸੋਹਣੇ ਤਰੀਕੇ ਨਾਲ ਪੂਰੇ ਜ਼ੋਰ ਲਗਾ ਦਿੰਦੇ ਹਾਂ ਕਿ ਬੱਚਿਆਂ ਨੂੰ ਭਾਸ਼ਾ ਦੇ ਨਾਲ ਜੋੜਿਆ ਜਾਵੇ, ਬੱਚਿਆਂ ਨੂੰ ਨਾ ਕੇਵਲ ਭਾਸ਼ਾ ਬਲਕਿ ਆਪਣੇ ਕਲਚਰ ਦੇ ਨਾਲ ਜੋੜਿਆ ਜਾਵੇ, ਆਪਣੀ ਸੰਸਕ੍ਰਿਤੀ ਨਾਲ ਜੋੜਿਆ ਜਾਵੇ, ਆਪਣੀ ਜਿਹੜੀ ਵਿਰਾਸਤ ਹੈ ਉਸ ਨਾਲ ਜੋੜਿਆ ਜਾਵੇ, ਪਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਇਹ ਮੰਨਦੇ ਨੇ ਕਿ ਜਿਹੜੀ ਭਾਸ਼ਾ ਪੰਜਾਬੀ ਭਾਸ਼ਾ ਹੈ, ਪੇਂਡੂ ਭਾਸ਼ਾ ਹੈ, ਇਹ ਮਤਲਬ ਨਹੀਂ ਜ਼ਿਆਦਾ ਬੋਲਣੀ ਚਾਹੀਦੀ। ਮੈਨੂੰ ਲੱਗਦਾ ਸਾਰੇ ਨਹੀਂ ਇੱਦਾਂ ਸੋਚਦੇ, ਪਰ ਕਾਫੀ ਹੱਦ ਤੱਕ ਦੇਖਿਆ ਜਾਂਦਾ ਹੈ, ਚਾਹੇ ਉਹ ਪੰਜਾਬ 'ਚ ਹੀ ਨੇ, ਪਰ ਉਹ ਤਵੱਜੋ ਦਿੰਦੇ ਨੇ ਜਿਸ ਤਰ੍ਹਾਂ ਹਿੰਦੀ ਜ਼ਿਆਦਾ ਬੋਲੋ ਜਾਂ ਅੰਗਰੇਜ਼ੀ ਬੋਲੋ। ਮੈਂ ਨਹੀਂ ਕਹਿੰਦੀ ਭਾਸ਼ਾ ਕੋਈ ਮਾੜੀ ਹੈ, ਭਾਸ਼ਾ ਸਾਰੀਆਂ ਵਧੀਆ ਨੇ, ਪਰ ਆਪਣੀ ਨੂੰ ਭੁਲਾ ਕੇ ਨਹੀਂ। ਸੋ ਕਹਿੰਦੇ, ਮੈਂ ਸੁਣਿਆ ਜਿਸ ਦੇਸ਼ ਦੀ ਤੂੰ ਜਾਈ ਏਂ, ਮੈਂ ਸੁਣਿਆ ਜਿਸ ਦੇਸ਼ ਦੀ ਤੂੰ ਜਾਈ ਏਂ, ਉੱਥੇ ਹੀ ਤੈਨੂੰ ਬੋਲਣ ਦੀ ਮਨਾਹੀ ਏ। 5 ਦਿਨਾਂ ਵਿੱਚ ਇੱਕ ਪੀਰੀਅਡ, 5 ਦਿਨਾਂ ਵਿੱਚ ਇੱਕ ਪੀਰੀਅਡ ਨਾ ਰੋਜ਼ਾਨਾ ਲੱਗਦਾ ਏ, ਪਰ ਰਤਾ ਨਹੀਂ ਹੈ ਗਮ, ਤੇਰੇ ਵਿੱਚ ਹੈ ਉਹ ਦਮ। ਪਰ ਰਤਾ ਨਹੀਂ ਹੈ ਗਮ, ਤੇਰੇ ਵਿੱਚ ਹੈ ਉਹ ਦਮ, ਜਿਵੇਂ ਪੱਥਰ ਚੱਟਾਨ ਨੂੰ ਹਿਲਾ ਨਹੀਂ ਸਕਦਾ, ਜਿਵੇਂ ਪੱਥਰ ਚੱਟਾਨ ਨੂੰ ਨਹੀਂ ਹਿਲਾ ਸਕਦਾ, ਠੀਕ ਉਸੇ ਤਰ੍ਹਾਂ ਤੇਰੀ ਹਸਤੀ ਨੂੰ ਕੋਈ ਨਹੀਂ ਮਿਟਾ ਸਕਦਾ, ਤੇਰੀ ਹਸਤੀ ਨੂੰ ਕੋਈ ਨਹੀਂ ਮਿਟਾ ਸਕਦਾ। ਪਰ ਮੈਂ ਇਹੀ ਕਹਾਂਗੀ ਕਿ ਇਸ ਹਸਤੀ ਨੂੰ ਨਾ ਮਿਟਣ ਦੇਣ ਲਈ ਸਾਨੂੰ ਸਾਰਿਆਂ ਨੂੰ ਰਲ ਕੇ ਜਿਹੜਾ ਪੂਰਾ ਧਿਆਨ ਰੱਖਣਾ ਪਵੇਗਾ ਤੇ ਪੂਰੇ ਜੋਸ਼ ਦੇ ਨਾਲ, ਪੂਰੇ ਹੋਸ਼ ਦੇ ਨਾਲ ਆਪਣੀ ਇਸ ਪੰਜਾਬੀ ਭਾਸ਼ਾ ਨੂੰ ਬਚਾ ਕੇ ਰੱਖਣ ਦੀ ਜ਼ਿੰਮੇਵਾਰੀ ਸਾਡੀ ਹੈ। ਸੋ ਅੱਜ ਲਈ ਇੰਨਾ ਹੀ। ਇਸ ਹਫ਼ਤੇ ਨੂੰ ਖੂਬਸੂਰਤੀ ਨਾਲ ਮਨਾਓ, ਖੁਸ਼ ਰਹੋ, ਆਬਾਦ ਰਹੋ, ਹੱਸਦੇ ਫੱਸਦੇ ਰਹੋ, ਇਹੀ ਦੁਆ ਕਰਦੇ ਹਾਂ, ਇਹੀ ਅਸੀਂ ਅਰਦਾਸ ਕਰਦੇ ਹਾਂ। ਸਤਿ ਸ਼੍ਰੀ ਅਕਾਲ। ਅਗਲੇ ਹਫ਼ਤੇ ਫੇਰ ਕਰਾਂਗੇ ਮੁਲਾਕਾਤ। ਸੁਣਨਾ ਤੇ ਦੇਖਣਾ ਨਾ ਭੁੱਲਿਓ। ਮੇਰੇ ਪਿਆਰੇ ਲਿਸਨਰ ਤੇ ਜਿਹੜੇ ਮੇਰੇ ਫੇਸਬੁੱਕ ਲਵਰ ਨੇ, ਜ਼ਰੂਰ ਸੁਣਿਓ ਹਰ ਮੰਗਲਵਾਰ ਸ਼ਾਮੀ 7 ਤੋਂ 8 ਵਜੇ ਖੂਬਸੂਰਤ ਪ੍ਰੋਗਰਾਮ ਲੋਕ ਰੰਗ, ਤੁਹਾਡੀ ਆਪਣੀ ਪ੍ਰਭ ਦੇ ਨਾਲ। ਸਤਿ ਸ਼੍ਰੀ ਅਕਾਲ।